ਪੰਜਵਾਂ ਏਕ ਓੰਕਾਰ ਸਤਿਗੁਰ ਪ੍ਰਸਾਦ। ਧਣੀ ਵਿਹੂਣਾ ਬਾਟ ਪਟੰਬਰ ਪਾਹੀ, ਗੁਰ ਕੈ ਸ਼ਬਦ ਅਰਾਧੀਐ, ਨਾਮ ਰੰਗ ਬੈਰਾਗ। ਏਕ ਤ ਲੱਖ ਕੋ ਜਿਤੇ, ਭਿੰਨੜੇ ਦਰ ਕਿਤੜੇ। ਏਕਾ ਲਗਾ ਰੰਗ ਅਪਾਰ ਕੋ ਨ ਉਤਾਰੇ। ਗੁਰਮੁਖ ਹਰ ਨਿਧਾਨ ਹਿਰਦੈ ਉਰ ਹਾਰੇ। ਕਰੇ ਸੋ ਚੰਗਾ ਮਾਨ ਦੋਏ ਗਣਤ ਲਾਹੇ। ਜਨ ਦੇਵ ਮਤੀ ਉਪਦੇਸ ਵਿੱਚੋਂ ਪਰਮ ਜਾਏ, ਕੀ ਮਨ ਰਜਾਏ। ਗੁਰ ਪੂਰਾ ਜਿਨ ਸਿਮਰਿਆ ਸੇ ਕਾਰਜ ਆਵੈ ਰਾਸ। ਪਾਪੀ ਕਰਮ ਨਾਨਕ ਜਿਉ ਮਥਨ ਮਾਧਾਨੀਆਂ, ਤਿਉ ਮਥੇ ਧਰਮਰਾਜ। ਨਾਨਕ ਧਰਮ ਐਸੇ ਸਭ ਹੋਏ, ਮਿੱਟੀ ਗਲਣ ਕੁਮੰਤਰੀਆਂ। ਨਾਨਕ ਸੇ ਉਬਰੇ ਜਿਨਾ ਭਾਗ ਮਥਾਹੇ। ਸੁਤਰੇ ਸੁਖੇ ਸੁਹਾਨਾ ਜੋੜੈ। ਪ੍ਰੇਮ ਵਿਛੋੜਾ ਧਣੀ ਸੋ ਅਟੇ ਪਹਿਲ ਚੁਕੀ ਕਰ ਦੇਖਿਓ ਜਗਤ ਮੈਂ ਬਾਹੂ ਕੋ ਨਾਨਕ ਥਿਰ ਹਰ ਭਗਤ ਹੈ। ਰਾਖੋ ਮਨ ਮਾਹੈ। ਕਹੇ ਨਾਨਕ ਥਿਰ ਨਾ ਰਹੈ। ਨਾਨਕ ਸਾਥ ਕਉ ਨਾਨਕ ਰਾਮ ਨਾਮ ਉਰ ਮੈਂ ਕਹਿਓ। ਸਮ ਨਹੀਂ ਕੋਇ। ਜੈ ਸਿਮਰਤ ਸੰਕਟ ਮਿਟੈ। ਸਦ ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸੇ ਆਧਾਰ। ਨ ਜਾਈ ਨਿਤ ਨਿਤ ਰਖ ਉਰ ਧਾਰ। ਤਰਸ ਪਿਆ ਮੇ।
ਕਦਮਲ ਲਿਖਣ ਹਾਰ, ਮੰਨੇ ਗਾਵੇ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਮੰਨੇ ਸੁਖ ਹੋਵੇ ਮਨ ਬੁੱਧ, ਮੰਨੇ ਸਗਲ ਭਵਨ ਕੀ ਸੋਧਾ। ਮੰਨੇ ਮੋਇ ਜੋ ਡਰ ਨ ਖਾਏ, ਮੰਨੇ ਜਮ ਕੇ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਮੰਨੇ ਮਾਰ ਘਟਕ ਨ ਪਾਏ, ਮੰਨੇ ਪਰਸੇ ਪ੍ਰਗਟ ਜਾਏ। ਮੰਨੇ ਮਗਾ ਪਾਰ ਤਤੀ ਹੋਰ ਬਾਰੇ ਹੋਰ ਨਾ ਲਿਖਿਆ ਬੜੀ ਕਲਾਮ। ਇਹ ਲੇਖਾ ਲਿਖ ਜਾਣੇ ਕੋਇ, ਲੇਖਾ ਲਿਖਿਆ ਕੇਤਾ ਹੋਦਾ। ਕੀਤਾ ਪਤਾ ਹੋਏ ਕੋ ਬਾਉ, ਤਿਤੇ ਹੋਏ ਲਖ ਦਰਿਆਓ। ਕੁਦਰਤ ਕਵਣ ਕਾ ਵਿਚਾਰ, ਸੰਗ ਸਤੀ ਅਸੰਗ ਦਾਤਾਰ ਅਸੰਗ ਸੋ।
ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਸੋਹਣਾ ਦਰ ਬਾਬੇ ਨਾਨਕ ਦਾ। ਮੈਂ ਸੋਭਾ ਊਚੇ ਅਪਾਰ ਬੇਅੰਤ ਸੁਆਮੀ, ਊਚੇ ਅਪਾਰ ਬੇਅੰਤ ਸੁਆਮੀ। ਕੌਣ ਜਾਣੇ ਗੁਣ ਤੇਰੇ, ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਗਾਵਤ ਉਦਰੈ ਸੁਣਤ ਵੀ ਉਦਰੈ, ਗਾਵਤ ਤੇ ਪਾਪ ਹਨੇਰੇ। ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਸੋਹਣਾ ਦਰ ਬਾਬੇ ਨਾਨਕ ਦਾ। ਮੈਂ ਸੋਭਾ ਨਾਨਕ ਦਾਸ ਤੇਰੀ ਸ਼ਰਣਾਈ, ਨਾਨਕ ਦਾਸ ਤੇਰੀ ਸ਼ਰਣਾਈ।
ਇਹ ਵੀ ਸਵਾਲ ਕਰ ਦਿੰਦੇ ਆ ਕਿ ਬਾਬਾ ਜੀ ਕਿੰਨਾ ਜਪਿਆ ਜਾਏ, ਕਿੰਨੇ ਘੰਟੇ, ਕਿੰਨੇ ਸਮਾਂ ਲਾਈਏ ਔਰ ਕਿਵੇਂ ਜਪੀਏ, ਕਦੋਂ ਜਪੀਏ। ਕਦੋਂ ਜਪਣ ਦੀ ਗੱਲ ਬਾਬੇ ਨੇ ਕਿਹਾ ਤਾਂ ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵਿਚਾਰ। ਅੱਜ ਟੈਲੀਵਿਜ਼ਨ ਨਹੀਂ ਛੱਡਦੀਆਂ ਸਾਨੂੰ ਦੋ ਦੋ ਵਜੇ ਤੱਕ ਟੈਲੀਵਿਜ਼ਨ ਸਿਰਹਾਣੇ ਬੈਠੇ ਹੁੰਦੇ। ਮੈਂ ਇਹ ਨਹੀਂ ਕਹਿੰਦਾ ਨਾ ਵੇਖੋ, ਸਰੀਰ ਅਨੁਸਾਰ ਵੇਖੋ ਸਮਾਂ ਆਪਣਾ। ਅੰਮ੍ਰਿਤ ਵੇਲਾ ਨਾ ਨਾ ਖੁਜਾਓ। ਅੰਮ੍ਰਿਤ ਵੇਲਾ ਉਹ ਸਮਾਂ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਉਸ ਸਮੇਂ ਨੂੰ ਯਾਦ ਕਰ, ਅੰਮ੍ਰਿਤ ਵੇਲਾ। ਕਿਤੇ ਜਾਣ ਦੀ ਲੋੜ ਨਹੀਂ, ਕਿਤੇ ਤਿਆਗਣ ਦੀ ਗੱਲ ਨਹੀਂ ਬਾਬੇ ਨੇ ਕੀਤੀ। ਕਾਹੇ ਰੇ ਬਨ ਖੋਜਨ ਜਾਈ, ਕਿਤੇ ਜਾਣ ਦੀ ਲੋੜ ਨਹੀਂ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਲੇਪਾ ਤੋਹੇ ਸੰਗ ਸਮਾਈ। ਪਾਉ ਮਧ ਜੋ ਵਾਸ ਵਸਤ ਹੈ, ਆਪਣਾ ਐਡਰੈਸ ਵੀ ਦੱਸ ਦਿੱਤਾ ਉਹਨੇ। ਪਾਉ ਮਧ ਜੋ ਵਾਸ ਵਸਤ ਹੈ, ਮੁਕਰ ਮੇ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਬਾਈ। ਘਟ ਮੈਣੇ ਇਹ ਸਰੀਰ ਹੈ, ਤੂੰ ਬਾਹਰ ਲੱਭਦਾ ਫਿਰਦਾ ਹੈ। ਹਰ ਮੰਦਰ ਇਹੋ ਸਰੀਰ ਹੈ ਜਿੱਥੇ ਹਰ ਵਾਸਾ, ਅੰਦਰ ਬੈਠਾ ਬਾਪੂ। ਇਸ ਬਾਪੂ ਨੂੰ ਲੱਭਣ ਦਾ ਢੰਗ ਵੀ ਦੱਸਿਆ ਨਾ ਬਾਬੇ ਨੇ, ਜਿੱਥੇ ਅਮਲ ਕਰੇ, ਕਿੰਨਾ ਜਪੀਏ, ਕਿਵੇਂ ਅਰਾਧੀਏ, ਉਹ ਵੀ ਪੁੱਛ ਕੇ ਵੇਖ ਲੈ। ਬਾਬਾ ਕਹਿੰਦਾ ਕਿਸੋ ਕਿਸੋ ਕੂਕੀਏ ਨਾ ਸੋਈਏ ਅਸਾਰ, ਰਾਤ ਦਿਵਸ ਕੇ ਕੂਕਣੇ ਕਬੂ ਕੇ ਸੁਣੇ ਪੁਕਾਰ। ਇਹ ਬਾਪੂ ਆਖਦਾ ਸਾਰੀ ਰਾਤ ਭਗਾ, ਦਿਨ ਰਾਤ ਚੱਲਦਾ ਫਿਰਦਾ, ਬੈਠਦਾ ਉੱਠਦਾ, ਰਾਤ ਮਾਂ ਦੀ ਆਵਾਜ਼ ਸੁਣ। ਫਿਰ ਬੰਦਾ ਆਖਦਾ ਮਹਾਰਾਜ ਸਾਰਾ ਦਿਨ ਤੇ ਜਪਦੇ ਰਹਿ ਗਏ, ਨਿਆਣੇ ਕੌਣ ਪਾਲੂ? ਇਹਦਾ ਜਵਾਬ ਭਗਤ ਨਾਮਦੇਵ ਜੀ ਦੇ ਦਿੰਦੇ ਨੇ, ਨਾਮੇ ਕ੍ਰਿਤ ਲੋਚਨਾ ਮੁਖ ਤੇ ਰਾਮ ਸਮਾਰ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਦਾ। ਹੱਥ ਨਾਲ ਕੰਮ ਕਰੋ, ਕਿਰਤ ਕਰੋ। ਜੇਬਾ ਕੀ ਹੈ? ਆ ਚਾਰ ਗਾਲਾਂ ਕੱਢ ਲੈ, ਥਾਣੇ ਪੁੱਜਾ। ਆ ਥੋੜੇ ਜਿਹੇ ਪਕੌੜੇ ਵੱਧ ਖਾ ਲੈ, ਡਾਕਟਰ ਸਰਾਣੇ ਚਲੇ ਜਾ। ਤੇ ਜੇਬਾ ਹੈ, ਜੇਬਾ ਵਿਹਲੀ ਬੈਠਦੀ ਹੈ। ਇਹਨੂੰ ਪੁੱਠੇ ਖਿਆਲ ਪੁੱਠੇ ਕੰਨਾਂ ਚੋਂ ਪਾਸੇ ਕਰਕੇ ਬਾਹਰ ਕਿ ਤੇਰੇ ਅੰਦਰ ਭਰੀ ਮੈਲ, ਜਿਸ ਕਾਰਨ ਤੂੰ ਸੰਸਾਰ ਤੇ ਹੈ, ਜਨਮ ਜਨਮ ਕੀ ਸੁਣੀਆ ਨਾ ਡਿਊਟੀ ਲਾ ਦਿੱਤੀ। ਇਸ ਮਾਲਕ ਤੋਂ ਵਿਛੜੇ ਉਹਦੇ ਚ ਭੇਦ ਹੋਣਾ। ਗੋਬਿੰਦ ਮਿਲਨ ਕੀ ਇਹੋ ਤੇਰੀ ਬਰੀਆ। ਔਰ ਨਾਲ ਇਹ ਵੀ ਕਹਿੰਦਾ ਔਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਜੋ ਤੁਸੀਂ ਕਰ ਰਹੇ ਹੋ ਸੰਗਤ ਹਰ ਪ੍ਰਭ ਵਸੇ ਤਾਂ ਹੀ ਹੈ ਅਸੀਂ ਬਾਣੀ ਪੜ੍ਹਦੇ ਹਾਂ। ਇਹ ਗੁਰੂ ਘਰ ਤੁਹਾਡਾ ਹੈ, ਇਹ ਬਣਾਤਾ ਹਾਲ ਵੀ ਬਣਾਤਾ, ਵਿਆਹ ਸ਼ਾਦੀਆਂ ਦੀ ਆਪਣਾ ਲੰਗਰ ਵੀ ਬਣਾਉਣਾ ਹੈ, ਬੀਬੀਆਂ ਵਾਸਤੇ ਇੱਕ ਬਾਥਰੂਮ ਵੀ ਬਣਾਉਣਾ ਹੈ, ਦੋ ਚਾਰ ਗੱਲਾਂ ਹਨ, ਇਹ ਵੀ ਸਾਰੇ ਕਾਇਮ ਕਰ ਦੇਣੇ। ਇਸ ਕੰਮ ਤੋਂ ਤੁਹਾਨੂੰ ਬੜਾ ਕੁਝ ਮਿਲਿਆ ਹੈ। ਬਾਬਾ ਦੇਵਿੰਦਰ ਸਿੰਘ ਮਹਾਰਾਜ ਤੋਂ ਡਰਦਾ ਕੋਈ ਲੰਘ ਨਹੀਂ ਸੀ ਚੱਕਦਾ ਇੱਥੋਂ। ਬਾਬਾ ਜੀ ਉੱਥੇ ਥੜੇ ਤੇ ਬੈਠੇ ਹੁੰਦੇ ਸੀ, ਮੈਨੂੰ ਯਾਦ ਹੈ। ਪਹਿਲਾ ਰੇਡੀਓ ਬਾਬਾ ਜੀ ਲੈ ਕੇ ਆਏ, ਮੈਨੂੰ ਉਹ ਵੀ ਦਿਨ ਯਾਦ ਹੈ। ਤੁਹਾਨੂੰ ਭੋਲੇ ਲੋਕ ਸੀ ਸਾਰੇ, ਲੋਕਾਂ ਨੇ ਘਰੋਂ ਆ ਕੇ ਦੇਖਣਾ ਕਿ ਬੰਦਾ ਵਿੱਚ ਬੈਠਾ ਕੌਣ ਬੋਲਦਾ ਹੈ। ਉਹ ਵੀ ਸਮੇਂ ਸਨ। ਹੁਣ ਤਾਂ ਬਹੁਤ ਕੁਝ ਸਾਡੇ ਘਰ ਘਰ ਸਾਡੀ ਖੇਡਾਂ ਨੇ। ਕੈਸਾ ਪਿਆਰ ਸੀ। ਰੂਹਾਂ ਅੱਜ ਕਿੱਥੇ ਗਈਆਂ? ਸਾਧ ਤੇਜਾ ਸਿੰਘ ਜੀ, ਭਾਈ ਜਗਤ ਸਿੰਘ ਜੀ, ਇਹ ਤੁਹਾਡੇ ਸ਼ਹਿਰ ਨਗਰ ਦੇ ਸ਼ਖਸੀਅਤਾਂ ਸਨ। ਡਫਲੀਆਂ ਦੇ ਪਰਿਵਾਰ ਅਛਰ ਸਿੰਘ ਵਗੈਰਾ ਨੇ, ਵੱਡੇ ਬਜ਼ੁਰਗਾਂ ਦਾ ਨਾਮ ਭੁੱਲੀ ਬੈਠਾ ਮੈਂ। ਫਿਰ ਕਿਤਨੇ ਗੁਰੂ ਕੀਆਂ ਪਿਆਰੀਆਂ ਰੂਹਾਂ ਸਨ ਇਸ ਨਗਰ ਦੇ ਵਿੱਚ, ਔਰ ਕਿੱਡੀ ਵੱਡੀ ਖੇਡ ਸੀ ਗੁਰੂ ਘਰ ਦੀ ਸੇਵਾ ਨਿਭਾਣੀ ਸਾਧ ਤੇਜਾ ਸਿੰਘ ਨੇ। ਹੁਣ ਤੇ ਗੁਰੂ ਘਰ ਬਣ ਗਿਆ। ਉਹ ਸਾਡੇ ਘਰ ਛੋਟਾ ਜਿਹਾ ਕਮਰਾ ਜਿੱਥੇ ਬਾਬਾ ਜੀ ਜਪ ਤਪ ਕਰਦੇ ਸਨ, ਉੱਥੇ ਵੀ ਪ੍ਰਕਾਸ਼ ਰੱਖਿਆ ਹੋਇਆ। ਨਿਰਤਾ ਉਹਦੀ ਸੇਵਾ ਕਰਨੀ, ਪ੍ਰਕਾਸ਼ ਕਰਨਾ, ਸ਼ਾਮ ਨੂੰ ਸੁਖਾਸਨ ਕਰਨਾ। ਫਿਰ ਉਹਨਾਂ ਤੋਂ ਬਾਅਦ ਉਹਦੇ ਪਰਿਵਾਰ ਪਰਿਵਾਰ ਵੀ ਸੇਵਾ ਕਰਦਾ ਰਿਹਾ। ਸੋ ਗੁਰਮੁਖ ਪਿਆਰਿਓ, ਮੇਰੇ ਕਹਿਣ ਤੋਂ ਭਾਵ ਹੈ ਸਾਡੇ 'ਚ ਕਮੀ ਕਿਸੇ ਬਾਪੂ ਦੀ ਕੋਈ ਕਸੂਰ ਨਹੀਂ ਹੈ। ਬਾਪੂ ਵੱਲ ਨਾ, ਗੁਰੂ ਨੂੰ ਨਾ ਕਿਹਾ ਕਰੋ, ਤੁਸੀਂ ਆਪਣੇ ਬਾਪੂ ਦੀ ਮੰਨੀ ਕੋਈ ਨਾ, ਮਾਫ ਕਰਨਾ। ਅਸੀਂ ਨੂੰ ਮੰਨਿਆ ਹੈ, ਕੋਈ ਸ਼ੱਕ ਨਹੀਂ, ਗੁਰੂ ਘਰ ਆ ਕੇ ਨਤਮਸਤਕ ਹੁੰਦੇ ਆ, ਪਰ ਗੁਰੂ ਦੀ ਮੰਨੀ। ਗੁਰੂ ਕੀ ਆਖਦਾ ਹੈ? ਚੌਦਾਂ ਸੌ ਤੀਹ ਅੰਗ ਲੰਗਰ ਚਲੇ ਗੁਰ ਸ਼ਬਦ ਹਰ ਤੋਟ ਨਾ ਆਵੇ ਖੱਟੀਏ। ਭਾਈ ਇਹ ਵੀ ਗੁਰ ਸ਼ਬਦ ਦਾ ਲੰਗਰ ਹੈ। ਇਹਦਾ ਸਰੀਰ ਨਾਲ ਵਾਸਤਾ ਨਹੀਂ, ਇਹਦਾ ਮਨ ਨਾਲ ਵਾਸਤਾ ਹੈ, ਮਨ ਨਾਲ। ਔਰ ਜੇ ਮਨ ਦੇ ਵਿੱਚ ਕਿਤੇ ਪ੍ਰਵੇਸ਼ ਕਰ ਗਿਆ ਕਿਣਕਾ, ਤੇ ਮਨ ਜੀਤੇ ਜਗ ਜੀਤ। ਜਿਹਦਾ ਮਨ ਹੀ ਜਿੱਤ ਲਿਆ ਤੇ ਫਿਰ ਸੰਸਾਰ ਹੀ ਜਿੱਤ ਲਿਆ। ਜੋ ਸਰੀਰ ਵਿੱਚ ਬਰਕਤਾਂ ਨੇ, ਰਹਿਮਤਾਂ ਨੇ, ਉਹਨਾਂ ਨੂੰ ਅਸੀਂ ਪ੍ਰਬਲ ਕਰਨ ਦਾ ਪ੍ਰਯਾਸ ਕਰਿਆ ਕਰੀਏ। ਮੈਨੂੰ ਯਾਦ ਹੈ ਬਾਬਾ ਦੇਵਿੰਦਰ ਸਿੰਘ ਮਹਾਰਾਜ ਡੰਗਰਾਂ ਦੇ ਲਾਈਟਾਂ ਬੰਦ ਕਰਕੇ ਬਾਣੀ ਪੜ੍ਹਦਿਆਂ ਛਿੜਕਾਓ ਕਰਨਾ, ਇਹ ਸਾਰੀਆਂ ਪ੍ਰਥਾ ਤੁਹਾਡੇ ਨਗਰ ਦੀਆਂ ਸਨ ਨਾ। ਆਲੇ ਦੁਆਲੇ ਛਾਪੇ ਪੈਂਦੇ ਨੇ, ਪੁਲਿਸ ਵਾਲੇ ਛਾਪੇ ਮਾਰਦੇ ਸ਼ਰਾਬ। ਤੁਹਾਡੇ ਨਗਰ ਤਾਂ ਪੁਲਿਸ ਵਾਲਾ ਵੀ ਡਰਦਾ ਵੜਦਾ ਨਹੀਂ ਸੀ ਹੁੰਦਾ। ਐਸਾ ਪਹਿਰਾ ਸੀ ਗੁਰੂ ਨਾਨਕ ਦੇ ਘਰ ਦਾ। ਹੱਥ ਕਬਰਸਤਾਨ।
ਉੱਚਮਤਾ, ਉੱਚਾ ਆਚਰਣ ਰੱਖਣਾ, ਨੇਤਰਾਂ ਨੂੰ ਸ਼ੁੱਧ ਰੱਖਣਾ, ਇੰਦਰੀਆਂ ਨੂੰ ਸ਼ੁੱਧ ਰੱਖਣਾ, ਕੰਨਾਂ ਨੂੰ ਨਿੰਦਿਆ ਚੁਗਲੀ ਤੋਂ ਬਚਾਉਣਾ, ਇਹ ਪਵਿੱਤਰਤਾ। ਇਹਨੂੰ ਹਜ਼ੂਰ ਨੇ ਆਖਿਆ ਸੁੱਚ ਹੋਵੇ ਤਾਂ ਸੱਚ ਪਾਈਐ। ਵੀ ਜੇ ਅੱਖਾਂ ਦੀ ਪਵਿੱਤਰਤਾ ਰੱਖੇਗਾ, ਕੰਨਾਂ ਦੀ ਪਵਿੱਤਰਤਾ ਰੱਖੇਗਾ, ਇੰਦਰੀਆਂ ਦੀ ਪਵਿੱਤਰਤਾ ਰੱਖੇਗਾ, ਫਿਰ ਪਰਮੇਸ਼ਰ ਨੂੰ ਪਾਵੇਂਗਾ। ਉਹਨੂੰ ਮਹਾਰਾਜ ਜੀ ਨੇ ਆਖਿਆ ਭਾਉ ਭੋਏ ਸਾ ਤੂੰ ਖੇਤੀ ਦਾ ਤੂੰ ਵਰਤਾਰਾ ਵੇਖ। ਪਾਤਸ਼ਾਹ ਕਹਿੰਦੇ ਸਤ ਸੰਤੋਖ ਬਲੇਦ। ਬਲੇਦ ਕਹਿੰਦੇ ਬਲਦਾਂ ਨੂੰ, ਬਲਦ ਦੋ ਚਾਹੀਦੇ ਹੁੰਦੇ ਨੇ ਨਾ, ਕਹਿੰਦੇ ਸਤ ਤੇ ਸੰਤੋਖ ਇਹ ਦੋ ਬਲਦ। ਇਸ ਘਰ ਦੀ ਆਪਾਂ ਜਦੋਂ ਗੱਲ ਕਰਦੇ ਹਾਂ ਨਾ ਤੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਬਚਨ ਮੈਂ ਇੱਕ ਸਾਂਝਾ ਕਰਦਾ ਜਾਵਾਂ।
ਹਜ਼ੂਰ ਕਹਿੰਦੇ ਵੀਹ ਗ੍ਰਾਮ ਕਿਰਸਾਣੀ ਭਏ। ਜਦੋਂ ਆਪਾਂ ਪੂਰਬਲਾ ਇਤਿਹਾਸ ਪੜ੍ਹਦੇ ਹਾਂ, ਜਿਹਨੂੰ ਭਾਈ ਗੁਰਦਾਸ ਸਾਹਿਬ ਵੀ ਕਹਿੰਦੇ ਵੀ ਦਿਚੈ ਪੂਰਬ ਦੇਵਣਾ ਜਿਸ ਕੀ ਵਸਤ ਤਿਸੈ ਘਰ ਆਵੈ, ਤੇ ਸਤ ਸੰਗਤ ਨਾਲ ਨਾਲ ਚੱਲਦਿਆਂ ਅਖੀਰ ਜਦੋਂ ਮਹਾਰਾਜ ਗੁਰੂ ਨਾਨਕ ਸਾਹਿਬ ਜੀਆਂ ਦੇ ਪ੍ਰਕਾਸ਼ ਦਾ ਸਮਾਂ ਆਇਆ ਨਾ, ਤੇ ਕਿਹਾ ਜਾਂਦਾ ਵੀ ਵੀਹ ਪਿੰਡਾਂ ਦੀ ਕਿਰਸਾਣੀ ਸੀ ਉਹਨਾਂ ਕੋਲ। ਆਖੋ ਸਤਨਾਮ ਸ਼੍ਰੀ। ਬੇਦੀ ਵੰਸ਼ ਦੇ ਕੋਲ ਵੀਹ ਪਿੰਡਾਂ ਦੀ ਕਿਰਸਾਣੀ ਸੀਗੀ। ਵੀਹ ਪਿੰਡਾਂ ਦੇ ਵਿੱਚ ਕਿਰਸਾਣੀ ਦਾ ਉਹ ਕਰਮ ਕਰਦੇ ਸਨ, ਕਿਰਤ ਕਰਦੇ ਸਨ। ਤੇ ਸਤ ਸੰਗਤ ਮਹਿਤਾ ਬਾਬਾ ਕਲਿਆਣ ਚੰਦ ਜੀ ਪਟਵਾਰੀ ਸਾਹਿਬ, ਤੇ ਸਤ ਸੰਗਤ ਫਿਰ ਮਹਿਤਾ ਬਾਬਾ ਕਲਿਆਣ ਵਿਖੈ ਪ੍ਰਗਟੇ ਨਾਨਕ ਰਾਏ, ਸਭ ਸਿੱਖਨ ਕੋ ਸੁਖ ਦੇ ਜੈ ਤੈ ਭਏ ਸਹਾਇ। ਫਿਰ ਸਤ ਸੰਗਤ ਐਸੇ ਸਤਿਗੁਰਾਂ ਦਾ ਉਪਦੇਸ਼ ਮਹਾਰਾਜ ਕਹਿੰਦੇ ਭਉ ਭੋਏ ਤੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਭੈ ਮੰਨਦੇ ਸ਼ੁੱਧ ਆਚਰਣ ਜਿਹੜਾ ਸੀ ਉਸ ਪੈਲੀ ਲਈ ਪਾਣੀ ਬਣਾਇਆ। ਸਤ ਸੰਤੋਖ ਬਲੇਦ, ਸਤ ਤੇ ਸੰਤੋਖ ਇਹ ਦੋ ਉਸ ਪੈਲੀ ਨੂੰ ਵਾਹੁਣ ਵਾਲੇ ਬਲਦ। ਸਤ ਸੰਗਤ ਪਾਤਸ਼ਾਹ ਦਾ।